ਅਸੀਂ ਅੱਜ ਇੱਥੇ ਹੈ ਕਿ ਆਪਣੀ ਵਿਜ਼ਿਟ ਕਰ ਰਹੇ ਹਾਂ ਔਰ ਇੱਥੇ ਸਾਡਾ ਰੋਟਰੀ ਕਲੱਬ ਚੰਡੀਗੜ੍ਹ ਸ਼ਿਵਾਲਿਕ, ਇੱਥੇ ਇਹਨਾਂ ਨੂੰ ਜ਼ਰੂਰਤ ਸੀ ਸਕੂਲ ਵਾਲਿਆਂ ਨੂੰ, ਉਹਨਾਂ ਨੇ ਸੰਪਰਕ ਕੀਤਾ ਇਹਨਾਂ ਨਾਲ। ਇਹਨਾਂ ਨੂੰ ਹੈ ਕਿ ਕੁਝ ਪੱਖਿਆਂ ਦੀ ਜ਼ਰੂਰਤ ਸੀ, ਕੁਝ ਹੈ ਕਿ ਬੱਚਿਆਂ ਨੂੰ ਹੈ ਕਿ ਸਕਾਲਰਸ਼ਿਪਸ ਇੱਥੇ ਅੱਜ ਦੇ- ਦੇ ਰਹੇ ਹਾਂ। ਤੇ ਇਹਨਾਂ ਨੇ ਦੇਖਿਆ ਇੱਥੇ ਕਿ ਬੱਚਿਆਂ ਕੋਲ ਹੈ ਕਿ ਵਾਟਰ ਬੋਟਲਸ ਨਹੀਂ ਹੈਗੀਆਂ, ਉਹ ਵੀ ਇੱਥੇ ਦੇ ਰਹੇ ਆ। ਜੈਸੀ ਜ਼ਰੂਰਤ ਹੁੰਦੀ ਹੈ, ਸਮੇਂ-ਸਮੇਂ ਤੇ ਰੋਟਰੀ ਕਲੱਬ ਵਾਲੇ ਵੱਖੋ ਵੱਖ ਸਕੂਲਾਂ ਦੇ ਵਿੱਚ, ਮੈਡੀਕਲ ਫੀਲਡ ਦੇ ਵਿੱਚ ਜਾਂ ਜਿਸ ਤਰ੍ਹਾਂ ਦੇ ਵੀ ਸਮਾਜ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੁੰਦੀ ਹੈ, ਅਸੀਂ ਹੈ ਕਿ ਉੱਥੇ ਉਹਨਾਂ ਦੀ ਜ਼ਰੂਰਤ ਪੂਰਾ ਕਰਨ ਦੀ ਕੋਸ਼ਿਸ਼ ਕਰਨੇ ਆ। ਅੱਜ ਹੈ ਕਿ ਰੋਟਰੀ ਕਲੱਬ ਵਾਲਿਆਂ ਨੇ ਇੱਥੇ ਹੈ ਕਿ ਜੋ ਸਕੂਲ ਦੀ ਜ਼ਰੂਰਤ ਸੀ, ਉਹ ਪੂਰੀ ਕੀਤੀ ਹੈ। ਸਾਡੀ ਡਿਸਟ੍ਰਿਕਟ ਜਿਹੜੀ ਹੈ ਕਿ ਪਾਰਟ ਆਫ ਫਾਈਵ ਸਟੇਟਸ ਔਰ ਯੂਨੀਅਨ ਟੈਰੀਟਰੀ ਚੰਡੀਗੜ੍ਹ, ਪੂਰੀ ਸਾਡੀ ਇੱਕ ਡਿਸਟ੍ਰਿਕਟ ਹੈ, ਡਿਸਟ੍ਰਿਕਟ ਤਿੰਨ ਜ਼ੀਰੋ ਅੱਠ ਜ਼ੀਰੋ, ਜਿਹਦੇ ਸਾਡੇ ਇੱਕ ਸੌ ਸੱਤ ਕਲੱਬ ਨੇ ਤੇ ਇਹਨਾਂ ਇੱਕ ਸੌ ਸੱਤ ਕਲੱਬਾਂ ਦੇ ਵਿੱਚ ਸਾਡੇ ਚਾਰ ਹਜ਼ਾਰ ਤਿੰਨ ਸੌ ਪੰਜਾਹ ਮੈਂਬਰਾਂ ਨੇ ਤੇ ਜਿਹੜੇ ਹਰ ਵੇਲੇ ਹੈ ਕਿ ਸਮਾਜ ਦੀ ਜ਼ਰੂਰਤਾਂ ਨੂੰ ਪੂਰਾ ਕਰ ਰਹੇ ਨੇ। ਸਕੂਲਾਂ ਦੇ ਵਿੱਚ ਅਸੀਂ ਹੈ ਕਿ ਸਕੂਲ ਬੈਂਚਿਸ ਬੱਚਿਆਂ ਨੂੰ ਦੇ ਰਹੇ ਹਾਂ। ਸਾਡਾ ਪ੍ਰੋਜੈਕਟ ਹੈ ਸਿੱਖਿਆ सम्मान के साथ, ਐਜੂਕੇਸ਼ਨ ਵਿਦ ਡਿਗਨਿਟੀ। ਚੌਦਾਂ ਸੌ ਕੁਝ ਬੈਂਚ ਆਪਾਂ ਬੱਚਿਆਂ ਨੂੰ ਦੇ ਚੁੱਕੇ ਹਾਂ ਚਾਲੀ ਸਕੂਲਾਂ ਦੇ ਵਿੱਚ। ਸਮਾਜ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਜ਼ਰੂਰਤ ਹੁੰਦੀ ਹੈ, ਅਸੀਂ ਛੋਟੇ ਤੋਂ ਲੈ ਕੇ ਵੱਡੇ ਕਈ ਸਾਰੇ ਪ੍ਰੋਜੈਕਟ ਕਰਨੇ ਆ। ਅਸੀਂ ਆਰਟੀਫਿਸ਼ੀਅਲ ਲਿੰਬਸ ਤੇ ਕੰਮ ਕਰਨੇ ਆ, ਅਸੀਂ ਡਾਇਲਿਸਿਸ ਮਸ਼ੀਨਾਂ ਦਾ ਸੈਂਟਰ ਚਲਾ ਰਹੇ ਆ, ਅਸੀਂ ਹੁਣ ਹੈ ਕਿ ਇੱਕ rotary blood bank, rotary hospital, eye hospital, ਇਸ ਤਰ੍ਹਾਂ ਦੇ ਕਈ ਸਾਰੇ ਕੰਮ ਹੈ। ਗਰੀਬ ਕੰਨਿਆਵਾਂ ਦੀ ਸ਼ਾਦੀ ਦੇ ਵਿੱਚ ਮਦਦ ਤੇ ਸਾਰੇ ਕੰਮ ਜੈਸੀ ਵੀ ਜ਼ਰੂਰਤ ਹੈ, ਅਸੀਂ ਕਰ ਰਹੇ ਹਾਂ।
ਸੋ ਰੋਟਰੀ ਕਲੱਬ ਆਪਾਂ ਗੱਲ ਕਰੀਏ, ਬਹੁਤ ਪੁਰਾਣੀ ਆਪਾਂ ਕਹੀਏ ਇੱਕ ਸਮਾਜ ਸੇਵੀ ਸੰਸਥਾ ਹੈਗੀ ਹੈ ਤੇ ਵੱਖੋ ਵੱਖ ਸਮਾਜ ਸੇਵਾ ਦੇ ਕੰਮ ਹੈ ਇਸ ਸੰਸਥਾ ਵੱਲੋਂ, ਇਸ ਕਲੱਬ ਵੱਲੋਂ ਕੀਤੇ ਜਾਂਦੇ ਨੇ। ਚੈਰਿਟੀ ਕਰਕੇ ਇਸ ਦੇ ਜਿਹੜੇ ਮੈਂਬਰ ਨੇ ਆਪਣੇ ਵੱਲੋਂ ਹੀ ਸਾਰਾ ਕੁਝ ਇਹ ਕਰਦੇ ਹੁੰਦੇ ਨੇ। ਅੱਜ ਇਹਨਾਂ ਵੱਲੋਂ ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਪਿੰਡ ਗੂੜਾ ਵਿਖੇ ਵਿਜ਼ਿਟ ਕੀਤੀ ਜਾ ਰਹੀ ਹੈ। ਜਯੰਤੀ ਮਾਜਰੇ ਸਕੂਲ ਦੇ ਵਿੱਚ ਵਿਜ਼ਿਟ ਕੀਤੀ ਗਈ ਹੈ। ਕਲੱਬ ਦੇ ਡਿਸਟ੍ਰਿਕਟ ਗਵਰਨਰ ਅਰੁਣ ਮੋਂਗੀਆ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੋਂਗੀਆ ਸਾਹਿਬ, ਅੱਜ ਡਿਸਟ੍ਰਿਕਟ ਮੋਹਾਲੀ ਦੇ ਜਿਹੜੇ ਜਯੰਤੀ ਮਾਜਰੀ ਪਿੰਡ ਹੈ, ਗੂੜਾ ਪਿੰਡ ਹੈ, ਵਿਜ਼ਿਟ ਕਰ ਰਹੇ ਹੋ, ਕੀ ਮਕਸਦ ਹੈ ਜੀ?
ਅਸੀਂ ਅੱਜ ਇੱਥੇ ਹੈ ਕਿ ਆਪਣੀ ਵਿਜ਼ਿਟ ਕਰ ਰਹੇ ਹਾਂ ਔਰ ਇੱਥੇ ਸਾਡਾ ਰੋਟਰੀ ਕਲੱਬ ਚੰਡੀਗੜ੍ਹ ਸ਼ਿਵਾਲਿਕ, ਇੱਥੇ ਇਹਨਾਂ ਨੂੰ ਜ਼ਰੂਰਤ ਸੀ ਸਕੂਲ ਵਾਲਿਆਂ ਨੂੰ, ਉਹਨਾਂ ਨੇ ਸੰਪਰਕ ਕੀਤਾ ਇਹਨਾਂ ਨਾਲ। ਇਹਨਾਂ ਨੂੰ ਹੈ ਕਿ ਕੁਝ ਪੱਖਿਆਂ ਦੀ ਜ਼ਰੂਰਤ ਸੀ, ਕੁਝ ਹੈ ਕਿ ਬੱਚਿਆਂ ਨੂੰ ਹੈ ਕਿ ਸਕਾਲਰਸ਼ਿਪਸ ਇੱਥੇ ਅੱਜ ਦੇ- ਦੇ ਰਹੇ ਹਾਂ। ਤੇ ਇਹਨਾਂ ਨੇ ਦੇਖਿਆ ਇੱਥੇ ਕਿ ਬੱਚਿਆਂ ਕੋਲ ਹੈ ਕਿ ਵਾਟਰ ਬੋਟਲਸ ਨਹੀਂ ਹੈਗੀਆਂ, ਉਹ ਵੀ ਇੱਥੇ ਦੇ ਰਹੇ ਆ। ਜੈਸੀ ਜ਼ਰੂਰਤ ਹੁੰਦੀ ਹੈ, ਸਮੇਂ-ਸਮੇਂ ਤੇ ਰੋਟਰੀ ਕਲੱਬ ਵਾਲੇ ਵੱਖੋ ਵੱਖ ਸਕੂਲਾਂ ਦੇ ਵਿੱਚ, ਮੈਡੀਕਲ ਫੀਲਡ ਦੇ ਵਿੱਚ ਜਾਂ ਜਿਸ ਤਰ੍ਹਾਂ ਦੇ ਵੀ ਸਮਾਜ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੁੰਦੀ ਹੈ, ਅਸੀਂ ਹੈ ਕਿ ਉੱਥੇ ਉਹਨਾਂ ਦੀ ਜ਼ਰੂਰਤ ਪੂਰਾ ਕਰਨ ਦੀ ਕੋਸ਼ਿਸ਼ ਕਰਨੇ ਆ। ਅੱਜ ਹੈ ਕਿ ਰੋਟਰੀ ਕਲੱਬ ਵਾਲਿਆਂ ਨੇ ਇੱਥੇ ਹੈ ਕਿ ਜੋ ਸਕੂਲ ਦੀ ਜ਼ਰੂਰਤ ਸੀ, ਉਹ ਪੂਰੀ ਕੀਤੀ ਹੈ। ਕੁਛ ਹੈ ਕਿ ਹੋਰ ਸਾਨੂੰ ਇੱਥੇ ਦੀ ਜ਼ਰੂਰਤ ਦਸੀਆਂ ਮੈਡਮ, ਪ੍ਰਿੰਸੀਪਲ ਮੈਡਮ ਨੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਜ਼ਰੂਰਤਾਂ ਨੂੰ ਵੀ ਪੂਰਾ ਕਰੀਏ। ਅਸੀਂ ਹੈ ਕਿ ਇਸ ਸਾਲ ਹੈ ਕਿ ਕਾਫੀ ਸਾਰੇ ਪ੍ਰੋਜੈਕਟਸ ਹੈ ਕਿ ਆਪਣਾ ਬੇਸਿਕ ਐਜੂਕੇਸ਼ਨ ਐਂਡ ਲਿਟਰੇਸੀ ਔਰ ਗਰਲ ਇੰਪਾਵਰਮੈਂਟ ਸਾਡੇ ਦੋ ਮੇਨ ਫੋਕਸ ਏਰੀਆ ਨੇ ਰੋਟਰੀ ਦੇ, ਉਹਦੇ 'ਚ ਅਸੀਂ ਕਰ ਰਹੇ ਹਾਂ। ਅਸੀਂ ਇਸ ਵਾਰੀ ਆਪਣੀ ਡਿਸਟ੍ਰਿਕਟ, ਸਾਡੀ ਡਿਸਟ੍ਰਿਕਟ ਜਿਹੜੀ ਹੈ ਕਿ ਪਾਰਟ ਆਫ ਫਾਈਵ ਸਟੇਟਸ ਔਰ ਯੂਨੀਅਨ ਟੈਰੀਟਰੀ ਚੰਡੀਗੜ੍ਹ, ਪੂਰੀ ਸਾਡੀ ਇੱਕ ਡਿਸਟ੍ਰਿਕਟ ਹੈ ਡਿਸਟ੍ਰਿਕਟ ਤਿੰਨ ਜ਼ੀਰੋ ਅੱਠ ਜ਼ੀਰੋ, ਜਿਹਦੇ ਸਾਡੇ ਇੱਕ ਸੌ ਸੱਤ ਕਲੱਬ ਨੇ ਤੇ ਇਹਨਾਂ ਇੱਕ ਸੌ ਸੱਤ ਕਲੱਬਾਂ ਦੇ ਵਿੱਚ ਸਾਡੇ ਚਾਰ ਹਜ਼ਾਰ ਤਿੰਨ ਸੌ ਪੰਜਾਹ ਮੈਂਬਰਾਂ ਨੇ ਤੇ ਜਿਹੜੇ ਹਰ ਵੇਲੇ ਹੈ ਕਿ ਸਮਾਜ ਦੀ ਜ਼ਰੂਰਤਾਂ ਨੂੰ ਪੂਰਾ ਕਰ ਰਹੇ ਨੇ। ਅਸੀਂ ਇਸ ਸਾਲ ਹੈ ਕਿ ਹਾਲੇ ਤੱਕ ਹੈ ਕਿ ਸਾਢੇ ਛੇ ਸੌ ਸਾਈਕਲਾਂ ਗਰਲਸ ਨੂੰ ਹੈ ਕਿ ਦੇ ਚੁੱਕੇ ਹਾਂ ਜ਼ਰੂਰਤਮੰਦਾਂ ਨੂੰ। ਗਰਲਸ ਨੂੰ ਜਿਹੜੀ ਹੈ ਕਿ ਬੜੀ ਦੂਰੋਂ ਆਪਣਾ ਹੈ ਕਿ ਪੈਦਲ ਚੱਲ ਕੇ ਆ ਰਹੀਆਂ ਸੀ ਸਕੂਲ ਔਰ ਸ਼ਾਮੀ ਪੈਦਲ ਜਾ ਰਹੀਆਂ ਸੀ। ਆਉਣ ਜਾਣ ਦੇ ਵਿੱਚ ਹੀ ਥਕਾਨ ਇੰਨੀ ਹੋ ਜਾਂਦੀ ਸੀ ਕਿ ਘਰ ਜਾ ਕੇ ਪੜ੍ਹ ਨਹੀਂ ਪਾਉਂਦੀਆਂ। ਫਿਰ ਘਰ ਦੇ ਕੰਮ ਵੀ ਅੱਜ ਤੁਹਾਨੂੰ ਪਤਾ ਹੈ ਕਿ ਕਰਨੇ ਪੈਂਦੇ ਨੇ ਬੱਚਿਆਂ ਨੂੰ। ਇਸ ਕਰਕੇ ਕਿ ਉਹਨਾਂ ਨੂੰ ਅਸੀਂ ਹੈ ਕਿ ਆਤਮ ਨਿਰਭਰ ਕਰਨ ਵਾਸਤੇ ਉਹਨਾਂ ਨੂੰ ਅਸੀਂ ਹੈ ਕਿ ਸਾਈਕਲਾਂ ਦਿੱਤੀਆਂ ਸਾਰੀ ਡਿਸਟ੍ਰਿਕਟ ਵਿੱਚ। ਔਰ ਉਹਦੇ ਇਲਾਵਾ ਸਕੂਲਾਂ ਦੇ ਵਿੱਚ ਅਸੀਂ ਹੈ ਕਿ ਸਕੂਲ ਬੈਂਚਿਸ ਬੱਚਿਆਂ ਨੂੰ ਦੇ ਰਹੇ ਹਾਂ। ਸਾਡਾ ਪ੍ਰੋਜੈਕਟ ਹੈ शिक्षा सम्मान के साथ, ਐਜੂਕੇਸ਼ਨ ਵਿਦ ਡਿਗਨਿਟੀ। ਅਸੀਂ ਹਾਲੇ ਤੱਕ ਹੈ ਕਿ ਚੌਦਾਂ ਸੌ ਕੁਛ ਬੈਂਚ ਆਪਾਂ ਬੱਚਿਆਂ ਨੂੰ ਦੇ ਚੁੱਕੇ ਹਾਂ ਚਾਲੀ ਸਕੂਲਾਂ ਦੇ ਵਿੱਚ। ਇਹਦੇ ਨਾਲ ਨਾਲ ਇੱਕ ਵੱਡਾ ਪ੍ਰੋਗਰਾਮ ਅਸੀਂ ਹੁਣ ਹੈ ਕਿ ਸਾਈਕਲਾਂ ਦਾ ਆਪਣੀ ਡਿਸਟ੍ਰਿਕਟ ਦੇ ਵਿੱਚ ਨੌਂ ਜੂਨ ਨੂੰ ਕਰਨ ਜਾ ਰਹੇ ਹਾਂ, ਜਿਹਦੇ 'ਚ ਇੱਕ ਸ਼ਾਟ ਵਿੱਚ ਹੈ ਹਜ਼ਾਰ ਸਾਈਕਲ ਇਕੱਠੀ ਪਾਣੀਪਤ ਦੇ ਵਿੱਚ ਅਸੀਂ ਹੈ ਕਿ ਪਾਣੀਪਤ ਔਰ ਆਸ-ਪਾਸ ਦੇ ਗਰੀਬ ਜਿਹੜੀਆਂ ਹੈ ਕਿ ਬੱਚੀਆਂ ਨੇ, ਉਹਨਾਂ ਨੂੰ ਆਪਾਂ ਸਾਈਕਲ ਪ੍ਰੋਵਾਈਡ ਕਰਨ ਜਾ ਰਹੇ ਹਾਂ। ਤੇ ਇਸ ਤਰ੍ਹਾਂ ਹੀ ਸਮਾਜ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਜ਼ਰੂਰਤ ਹੁੰਦੀ ਹੈ, ਅਸੀਂ ਛੋਟੇ ਤੋਂ ਲੈ ਕੇ ਵੱਡੇ ਕਈ ਸਾਰੇ ਪ੍ਰੋਜੈਕਟ ਕਰਨੇ ਆ। ਅਸੀਂ ਆਰਟੀਫਿਸ਼ੀਅਲ ਲਿੰਬਸ ਦੇ ਕੰਮ ਕਰਨੇ ਆ, ਅਸੀਂ ਡਾਇਲਿਸਿਸ ਮਸ਼ੀਨਾਂ ਦਾ ਸੈਂਟਰ ਚਲਾ ਰਹੇ ਹਾਂ। ਅਸੀਂ ਹੁਣ ਹੈ ਕਿ ਇੱਕ rotary blood bank, rotary hospital, eye hospital, ਇਸ ਤਰ੍ਹਾਂ ਦੇ ਕਈ ਸਾਰੇ ਕੰਮ ਹੈ। ਗਰੀਬ ਕੰਨਿਆਵਾਂ ਦੀ ਸ਼ਾਦੀ ਦੇ ਵਿੱਚ ਮਦਦ ਤੇ ਸਾਰੇ ਕੰਮ ਜੈਸੀ ਵੀ ਜ਼ਰੂਰਤ ਹੈ, ਅਸੀਂ ਕਰ ਰਹੇ ਹਾਂ।
ਗੂੜਾ ਪਿੰਡ ਅਸੀਂ ਦੋ ਹਜ਼ਾਰ ਸੋਲਾਂ ਤੋਂ ਉਹਦੇ ਨਾਲ ਜੁੜੇ ਹੋਏ ਹਾਂ। ਜਿਵੇਂ ਜਿਵੇਂ ਅ, ਲੋੜ ਹੁੰਦੀ ਹੈ ਉਹਨਾਂ ਨੂੰ ਜਿਸ ਚੀਜ਼ ਦੀ, ਤਾਂ ਉਸ ਹਿਸਾਬ ਨਾਲ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਵੀ ਡੀ ਸਿੰਘ ਹੈ, ਇੱਥੇ ਹੀ ਨੇ, ਉਹਨਾਂ ਨੇ ਸ਼ੁਰੂ ਕੀਤਾ ਸੀਗਾ ਤੇ ਹੁਣ ਅਸੀਂ, ਮੈਂ ਪਿਛਲੇ ਸਾਲ ਤੋਂ ਪ੍ਰੈਜ਼ੀਡੈਂਟ ਇਸ ਕਲੱਬ ਦਾ ਹੈਗਾ ਤੇ ਅਸੀਂ ਉਹਦੇ 'ਚ ਹੋਰ ਜਿਵੇਂ ਜਿਵੇਂ ਚੀਜ਼ਾਂ ਦੀ ਲੋੜ ਪੈ ਰਹੀ ਹੈ, ਅਸੀਂ ਕਰ ਰਹੇ ਹਾਂ। ਉੱਥੇ ਸਾਈਕਲ ਵੀ ਡੋਨੇਟ ਕੀਤੇ ਗਏ ਆ ਤੇ ਵਾਟਰ ਕੂਲਰ ਦਿੱਤਾ ਗਿਆ ਹੈਗਾ ਤੇ ਉੱਥੇ ਇੱਕ ਸਕਿੱਲ ਸੈਂਟਰ ਦਾ, ਸਕੂਲ ਦੇ ਨਾਲ ਹੀ ਸਕਿੱਲ ਸੈਂਟਰ ਵੀ ਸ਼ੁਰੂ ਕੀਤਾ ਗਿਆ ਹੈਗਾ ਤੇ ਇੱਕ ਫਰੂਟ ਗਾਰਡਨ ਵੀ ਸ਼ੁਰੂ ਕਰ ਰਹੇ ਹਾਂ ਤਾਂ ਕਿ ਬੱਚਿਆਂ ਨੂੰ ਫਰੂਟ ਤੇ ਨਿਊਟ੍ਰੀਸ਼ਨ ਮਿਲ ਸਕੇ।
ਤੇ ਜਿਵੇਂ ਜਿਵੇਂ ਜਿਹੜੀ ਚੀਜ਼ ਦੀ ਲੋੜ ਪੈਂਦੀ ਹੈ, ਅਸੀਂ ਉਸ ਹਿਸਾਬ ਨਾਲ ਉਹਦੇ 'ਚ ਮਦਦ ਕਰਦੇ ਹਾਂ।
ਤੇ ਸਾਰੇ ਮੈਂਬਰ ਆਪਣੇ ਵੱਲੋਂ ਹੀ ਕੰਟਰੀਬਿਊਸ਼ਨ ਕਰਦੇ ਕਿ ਗਵਰਨਮੈਂਟ ਤੋਂ ਕਦੀ ਮਿਲ ਜਾਂਦੀ ਹੈ ਕੋਈ?
ਹਾਂਜੀ, ਨਹੀਂ ਨਹੀਂ, ਗੌਰਮੈਂਟ ਤੋਂ ਕਦੀ ਰੋਟਰੀ ਨੂੰ ਏਡ ਨਹੀਂ ਮਿਲਦੀ ਹੈਗੀ।
ਮੰਗਦੇ ਵੀ ਨਹੀਂ?
ਨਹੀਂ ਨਹੀਂ, ਉਹ ਗੌਰਮੈਂਟ ਆਪਣੇ ਲੈਵਲ ਤੇ ਕੰਮ ਕਰਦੀ ਹੈ।
ਠੀਕ ਹੈ,
ਅਸੀਂ ਤਾਂ ਜਿਹੜੇ ਉਹਦੇ ਵਿੱਚ ਗੈਪਸ ਹੁੰਦੇ ਆ, ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਉਹਦੇ 'ਚ ਹਰ ਰੋਟੇਰੀਅਨ ਜਿਹੜੇ ਹਰ ਕੋਈ ਆਪਣਾ ਹਿੱਸਾ ਜਿਵੇਂ ਜਿੰਨਾ ਦੇਣਾ ਚਾਹੁੰਦਾ, ਉਹ ਦਿੰਦਾ ਹੈਗਾ।
ਬਿਲਕੁਲ ਠੀਕ ਹੈ ਜੀ। ਸੋ ਜਿਵੇਂ ਮੋਂਗੀਆ ਸਾਹਿਬ ਉਹਨਾਂ ਨੇ ਦੱਸਿਆ ਤੇ ਡਾਕਟਰ ਮੱਕੜ ਨੇ ਦੱਸਿਆ ਕਿ ਇਹ ਸਿਲਸਿਲਾ ਕਈ ਸਾਲ ਪਹਿਲਾਂ ਸ਼ੁਰੂ ਕੀਤਾ ਗਿਆ ਸੀਗਾ ਔਰ ਲੰਬੇ ਸਮੇਂ ਤੋਂ, ਇਹ ਨਹੀਂ ਕਿ ਕੋਈ ਇਹਨਾਂ ਦਾ ਕੋਈ ਖੇਤਰ ਵੀ ਵੰਡੇ ਹੋਏ ਨੇ, ਜਿੱਥੇ ਜ਼ਰੂਰਤ ਹੁੰਦੀ ਹੈ, ਜਿੱਥੇ ਲੱਗਦਾ ਹੈ ਕੋਈ ਲੋੜਵੰਦ ਹੈਗੇ ਨੇ, ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਜ਼ਰੂਰਤ ਜਿਹੜੀ ਹੈਗੀ ਹੈ ਪੂਰੀ ਕੀਤੀ ਜਾਂਦੀ ਹੈ, ਭਾਵੇਂ ਉਹ ਆਪਣਾ ਲਿਟਰੇਸੀ ਦੀ ਗੱਲ ਹੋਵੇ, ਐਜੂਕੇਟ ਕਰਨ ਦੀ ਗੱਲ ਹੋਵੇ, ਭਾਵੇਂ ਗਰਲ ਇੰਪਾਵਰਮੈਂਟ ਦੀ ਗੱਲ ਹੋਵੇ, ਔਰਤਾਂ ਨੂੰ ਉਤਸ਼ਾਹਿਤ ਕਰਨ ਦੀ ਗੱਲ ਹੋਵੇ ਤੇ ਹੋਰ ਕਿਸੇ ਤਰ੍ਹਾਂ ਦੀਆਂ ਬੁਨਿਆਦੀ ਬੇਸਿਕ ਜ਼ਰੂਰਤਾਂ ਪੂਰਨ ਕਰਨ ਦੀ ਗੱਲ ਹੋਵੇ। ਸੋ ਉਹਨਾਂ ਲਈ ਇੱਕ ਮਿਸਾਲ ਹੈ ਰੋਟਰੀ ਕਲੱਬ, ਜਿੱਦਾਂ ਇਹ ਸਮਾਜ ਸੇਵਾ ਦੇ ਕੰਮ ਕਰਦੇ ਆ ਰਹੇ ਨੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।